ਐਮਐਲਏ ਨਵਦੇਮ ਨੇ ਪਾਣੀਆਂ ਦੇ ਮੁੱਦੇ ਤੇ ਗੱਲ ਕੀਤੀ ਤੇ ਪਾਣੀਆਂ ਦਾ ਮੁੱਦਾ ਚੱਕਿਆ ਤੇ ਨਾਲ ਹੀ ਉਹਨਾਂ ਨੇ ਸੜਕਾਂ ਤੇ ਖੜੇ ਹੋਏ ਸੁੱਕੇ ਦਰਖਤਾਂ ਦਾ ਵੀ ਮੁੱਦਾ ਚੱਕਿਆ ਕਿਉਂਕਿ ਅਕਸਰ ਕੋਈ ਜਨੇ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਹਵਾ ਨੇਰੀ ਆਉਂਦੀ ਹੈ ਕੋਈ ਦਰਖਤ ਸੜਕਾਂ ਤੇ ਗਿਰ ਜਾਂਦਾ ਤਾਂ ਬੜੇ ਹਾਦਸੇ ਵੀ ਹੋ ਜਾਂਦੇ ਨੇ ਮੇ ਕਿਸੇ ਕਾਰ ਤੇ ਗਿਰ ਗਿਆ ਜਾਂ ਜਾਂਦੇ ਕੋਈ ਰਾਹ ਗਿਰਤੇ ਗਿਰ ਗਿਆ ਕਾਰ ਤੇ ਗਿਰ ਗਿਆ ਟਰੱਕ ਤੇ ਗਿਰ ਗਿਆ ਮੋਟਰਸਾਈਕਲ ਤੇ ਗਿਰ ਗਿਆ ਜੋ ਵੀ ਮੁੱਦਾ ਚੁੱਕਿਆ ਇੱਕ ਸਲਾਗਾਯੋਗ ਮੁੱਦਾ ਹੈ ਜੋ ਚੁੱਕਿਆ ਗਿਆ ਐਮਐਲਏ ਗੁਰਦੇਵ ਸਿੰਘ ਦੇਮਾਨ ਵੱਲੋਂ ਤੇ ਕਿਉਂਕਿ ਪਿੱਛੇ ਜੇ ਕੁਝ ਨਾਬਾ ਸ਼ਹਿਰ ਦੇ ਵਿੱਚ ਇੱਕ ਕਾਰ ਤੇ ਦਰਖਤ गिर ਗਿਆ ਸੀ ਉਹ ਕਾਰ ਦਾ ਬਹੁਤ ਨੁਕਸਾਨ ਹੋਇਆ ਤੇ ਇੱਕ ਮੈਸਕੇਟ ਵੀ ਸੁੱਕਾ ਦਰਖਤ ਖੜਾ ਹੈ ਕਿ ਦਿੱਕਤ ਕਾਨ ਦੇ ਮੂਰੇ ਉਹ ਵੀ ਕਿਸੇ ਕਿਸੇ ਦਿਨ ਵੱਡਾ ਹਾਸਾ ਦਾ ਸ਼ਿਕਾਰ ਹੋ ਸਕਦੇ ਲੋਕ ਉੱਥੇ ਮਤੇ ਸਰਦਾਰ ਗੁਰਦੇਵ ਸਿੰਘ ਦੇਮਾਨ ਐਮ ਐਲ ਏ ਮਤਾ ਪੇਸ਼ ਕਰਨ ਬਹੁਤ-ਬਹੁਤ ਧੰਨਵਾਦ ਸਪੀਕਰ ਸਾਹਿਬ ਮੈਂ ਜਿਹੜਾ ਮਤਾ ਸਦਨ ਦੇ ਸਾਹਮਣੇ ਰੱਖਣਾ ਚਾਹੁੰਦਾ ਬਹੁਤ ਹੀ ਗੰਭੀਰ ਵਿਸ਼ਾ ਹੈ ਜੀ ਪਾਣੀ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਅਤੀ ਜ਼ਰੂਰੀ ਹੈ ਪਰ ਪੰਜਾਬ ਦਾ ਪਾਣੀ ਜਿਹੜਾ ਉਹ ਲਗਾਤਾਰ ਧਰਤੀ ਦੇ ਥੱਲੇ ਜਾ ਰਿਹਾ ਜਿਸ ਕਰਕੇ ਇਹ ਤਾਂ ਇਹ ਕਿਹਾ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਬੰਜਰ ਵਾਲੇ ਪਾਸੇ ਵੱਧ ਰਹੀ ਹੈ ਸੋ ਮੈਂ ਇਹ ਸਦਨ ਦੇ ਸਾਹਮਣੇ ਗੱਲ ਰੱਖਣੀ ਚਾਹੁੰਦਾ ਕਿ ਇਸ ਗੰਭੀਰ ਵਿਸ਼ੇ ਦੇ ਜਿੱਥੇ ਸਾਡੀ ਜ਼ਿੰਦਗੀ ਜੁੜੀ ਆ ਉਹਦੇ ਨਾਲ ਸਾਡੀ ਫਸਲਬਾੜੀ ਔਰ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ ਸਾਡੀਆਂ ਪੀੜ੍ਹੀਆਂ ਉਹ ਜੁੜੀਆਂ ਹੋਈਆਂ ਨੇ ਕਿਉਂਕਿ ਇੱਕ ਮਿੰਟ ਜੀ ਤੁਸੀਂ ਮਤਾ ਪੇਸ਼ ਕਰੋ ਜਿਹੜਾ ਤੁਸੀਂ ਲਿਖਿਆ ਜੀ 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 ਇਹ ਸਦਨ ਰਾਜ ਸਰਕਾਰ ਨੂੰ ਸਪਸ਼ਟ ਕਰਦਾ ਹੈ ਕਿ ਰਾਜ ਵਿੱਚ ਪਾਣੀ ਦੇ ਦਿਨ-ਪ੍ਰਤੀ-ਦਿਨ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਅਤੇ ਵਾਤਾਵਰਣ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣ ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਲੈਵਲ ਨੂੰ ਰੋਕਿਆ ਜਾ ਸਕੇ। ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਇਹ ਸਦਨ ਰਾਜ ਸਰਕਾਰ ਨੂੰ ਸਿਫਾਰਿਸ਼ ਕਰਦਾ ਹੈ ਕਿ ਰਾਜ ਵਿੱਚ ਪਾਣੀ ਦੇ ਦਿਨ-ਪ੍ਰਤੀ-ਦਿਨ ਥੱਲੇ ਜਾ ਰਹੇ ਪੱਧਰ ਨੂੰ ਰੋਕਣ ਅਤੇ ਵਾਤਾਵਰਨ ਦੀ ਸੰਭਾਲ ਲਈ ਤੁਰੰਤ ਪ੍ਰਭਾਵੀ ਕਦਮ ਚੁੱਕੇ ਜਾਣ ਤਾਂ ਜੋ ਧਰਤੀ ਹੇਠਲੇ ਡਿੱਗ ਰਹੇ ਪਾਣੀ ਦੇ ਲੈਵਲ ਨੂੰ ਰੋਕਿਆ ਜਾ ਸਕੇ ਬਹਿਸ ਜੀ ਗੁਰਦੇਵ ਸਿੰਘ ਦੇਵ ਮਾਨ ਜੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪਾਣੀ ਇਨਸਾਨ ਦੀ ਜ਼ਿੰਦਗੀ ਵਾਸਤੇ ਬਹੁਤ ਹੀ অতি ਜ਼ਰੂਰੀ ਹੈ ਔਰ ਪਿੱਛੇ ਜੇ ਮੈਂ ਸਰਵੇ ਪੜ ਰਿਹਾ ਸੀਗਾ ਕਿ 17 18 ਮੁਲਕਾਂ ਦੇ ਵਿੱਚ ਜਿਹੜੇ ਕਿ ਏਸ਼ੀਆ ਦਾ ਹਿੱਸਾ ਨੇ ਉਹਦੇ ਵਿੱਚ ਪੰਜਾਬ ਦੀ ਧਰਤੀ ਦਾ ਪਾਣੀ ਜਿਹੜਾ ਉਹ ਸਭ ਤੋਂ ਸ਼ੁੱਧ ਪਾਇਆ ਗਿਆ ਜੀ ਪਰ ਸਭ ਤੋਂ ਪੀਣਯੋਗ ਪਾਇਆ ਗਿਆ ਜਿਹਨੂੰ ਅੱਜ ਕੱਲ ਮਿਨਰਲ ਵਾਟਰ ਕਹਿੰਦੇ ਆ ਉਹ ਕੁਦਰਤ ਵੱਲੋਂ ਮਿਨਰਲ ਵਾਟਰ ਹੈ ਪਰ ਪੰਜਾਬ ਦਾ ਇਹਨਾਂ ਅੰਮ੍ਰਿਤ ਵਰਗਾ ਪਾਣੀ ਜਿਹੜਾ ਜਿਹੜਾ ਦੁੱਧ ਵਰਗਾ ਮਿੱਠਾ ਪਾਣੀ ਆ ਉਹ ਲਗਾਤਾਰ ਉਹਦਾ ਜਿਹੜਾ ਧਰਤੀ ਦੇ ਥੱਲੇ ਜਾਣਾ ਔਰ ਲਗਾਤਾਰ ਇਹ ਸਮੱਸਿਆ ਸਾਡੇ ਸਾਹਮਣੇ ਖੜੀ ਹੋ ਰਹੀ ਆ ਬੜੀ ਜਗ੍ਹਾ ਵਿਚਾਰ ਜਿਹੜੇ ਆ ਅਲੱਗ-ਅਲੱਗ ਪਲੇਟਫਾਰਮ ਤੇ ਸੁਣਨ ਨੂੰ ਮਿਲਦੇ ਆ ਜੀ ਪਰ ਮੈਂ ਸਮਝਦਾ ਕਿ ਇਹ ਜਿਹੜਾ ਵਿਸ਼ਾ ਹੈ ਇੰਨਾ ਜ਼ਿਆਦਾ ਗੰਭੀਰ ਹੈ ਕਿਉਂਕਿ ਇਹ ਪੰਜਾਬ ਨਹੀਂ ਪੂਰੀ ਦੁਨੀਆ ਦੇ ਇੱਕ ਇਨਸਾਨ ਨਾਲ ਜੁੜਿਆ ਹੋਇਆ ਵਿਸ਼ਾ ਹੈ ਪਾਣੀ ਔਰ ਇਹ ਪਾਣੀ ਜਿਹੜਾ ਜੀ ਇਹ ਸਾਡਾ કુદરતી ਤੇ દેਣਾ ਜੀ ਕਿਉਂਕਿ ਇਹਨੂੰ ਬੜਾਇਆ ਨਹੀਂ ਜਾ ਸਕਦਾ ਔਰ ਇਹ ਪਾਣੀ ਜਿਹੜਾ ਇਹ ਬਹੁਤ ਕਈ ਕਈ 100 ਸਾਲ ਫਿਲਟਰ ਹੋ ਕੇ ਫਿਰ ਪੀਣਯੋਗ ਬਣਦਾ ਹੈ ਜੀ ਪਰ ਪੰਜਾਬ ਦਾ ਪਾਣੀ ਜਿਹੜਾ ਜਿਵੇਂ ਪੰਜਾਬ ਦੀਆਂ ਫਸਲਾਂ ਖਾਸ ਕਰਕੇ ਜਿਵੇਂ ਝੋਨਾ ਜੀ ਝੋਨਾ ਲੱਗਦਾ ਔਰ ਉਹਦੇ ਲਈ ਪਾਣੀ ਦਾ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਅਸੀਂ ਆਮ ਪਾਣੀ ਵਰਤਦੇ ਆ ਘਰਾਂ ਦੇ ਵਿੱਚ ਵੀ ਵਰਤਦੇ ਆ ਅਪਾ ਆਪਣੀਆਂ ਟੁੱਟੀਆਂ ਖੋਲ ਦਿੰਨੇ ਆ ਉੱਤੇ ਖਿਆਲ ਨਹੀਂ ਕਰਦੇ ਜਾਂ ਜਿਹੜਾ ਸਾਡੇ ਕੋਲੇ ਬਰਸਾਤੀ ਪਾਣੀ ਹੈ ਸਾਡੇ ਕੋਲੇ ਉਹਨੂੰ ਸਟੋਰ ਕਰਨ ਦਾ ਕੋਈ ਐਸੀ ਪਲਾਨਿੰਗ ਨਹੀਂ ਹੈ ਇਸ ਕਰਕੇ ਮੈਂ ਇਹ ਇਹ ਸਦਨ ਦੇ ਧਿਆਨ ਵਿੱਚ ਗੱਲ ਜਿਹੜੀ ਰੱਖੀ ਹੈ ਕਿਉਂਕਿ ਹਰ ਇੱਕ ਦੀ ਇਹ ਬਹੁਤ ਡੂੰਗੀ ਚਿੰਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਪੰਜਾਬ ਦੇ ਵਿੱਚ ਇਸ ਸਮੱਸਿਆ ਵਾਲੇ ਪਾਸੇ ਧਿਆਨ ਨਾ ਦਿੱਤਾ ਗਿਆ ਤਾ ਪੰਜਾਬ ਬਹੁਤ ਵੱਡੀ ਕਬੰਝਰ ਧਰਤੀ ਵਾਲੇ ਪਾਸੇ ਵੱਧ ਰਿਆ ਜਿਹਦੇ ਕਰਕੇ ਫਸਲਾਂ ਦਾ ਤਾਂ ਇੱਥੇ ਨਾ ਹੋਣਾ ਮੁਸ਼ਕਲ ਹੀ ਹੋ ਜਾਣਾ ਹੈ ਜੀ ਦਰਖਤਾਂ ਦਾ ਨਾ ਹੋਣਾ ਕੁਦਰਤ ਦਾ ਨਾ ਹੋਣਾ ਤਾਂ ਮੁਸ਼ਕਲ ਹੋ ਹੀ ਜਾਣਾ ਹੈ ਇਨਸਾਨ ਦਾ ਇੱਥੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਵੀ ਬਹੁਤ ਮੁਸ਼ਕਲ ਹੋ ਜਾਣਾ ਸੋ ਮੈਂ ਇਸ ਵਿਸ਼ੇ ਤੇ ਆਪਣੀ ਜਿਹੜੀ ਗੱਲ ਰੱਖੀ ਹੈ ਮੈਂ ਬੇਨਤੀ ਕਰਦਾ ਕਿ ਪੰਜਾਬ ਸਰਕਾਰ ਕਿਉਂਕਿ ਕੋਈ ਪੁਆਇੰਟ ਆਫ ਆਊਟ ਹੈ ਜਾਂ ਬੋਲਣਾ ਤੁਸੀਂ ਠੀਕ ਕੋਈ ਗੱਲ ਜੀ ਮੈਂ ਪੰਜਾਬ ਸਰਕਾਰ ਬਹੁਤ ਹੀ ਅੱਛਾ ਕੰਮ ਕਰ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਬਹੁਤ ਹੀ ਸ਼ਾਨਦਾਰ ਸਰਕਾਰ ਬੜੇ ਅੱਛੇ ਤਰੀਕੇ ਨਾਲ ਚਲਾ ਰਹੇ ਆ ਔਰ ਮੇਰੇ ਖਿਆਲ ਹੈ ਪੰਜਾਬ ਦੇ ਲੋਕਾਂ ਨੂੰ ਇਹ ਉਮੀਦ ਵੀ ਹੈ ਕਿ ਜਿਵੇਂ ਬਾਕੀ ਕੰਮਾਂ ਦੇ ਵਿੱਚ ਚਾਹੇ ਸਿਹਤ ਆ ਸਿੱਖਿਆ ਇਹ ਜਿਹੜਾ ਪਾਣੀ ਸਾਡੀ ਜ਼ਿੰਦਗੀ ਦਾ ਸਰੋਤ ਹੈ ਇਹਨੂੰ ਬਚਾਉਣ ਵਾਸਤੇ ਵੀ ਸਾਡੀ ਸਰਕਾਰ ਜਿਹੜੀ ਹੈ ਉਹਨੂੰ ਬਹੁਤ ਵੱਡੇ ਪੱਧਰ ਤੇ ਸਾਨੂੰ ਸੈਮੀਨਾਰ ਕਰਾਉਣੇ ਚਾਹੀਦੇ ਆ ਪਿੰਡ ਪੱਧਰ ਤੇ ਸ਼ਹਿਰ ਪੱਧਰ ਤੇ ਪਾਣੀ ਨੂੰ ਕਿਵੇਂ ਬਚਾਉਣਾ ਪਾਣੀ ਦੀ ਇੱਕ ਇੱਕ ਬੂੰਦ ਸਾਡੇ ਲਈ ਕੀਮਤੀ ਹੈ ਔਰ ਅਗਰ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਏ ਤਾਂ ਮੇਰਾ ਖਿਆਲ ਹੈ ਜੀ ਇੱਕ ਬਹੁਤ ਵੱਡਾ ਪੁੰਨ ਹੋਣਾ ਤੇ ਮੈਂ ਬੇਨਤੀ ਕਰਦਾ ਹਾਂ ਸਪੀਕਰ ਸਾਹਿਬ ਤੁਹਾਡੇ ਜ਼ਰੀਏ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਪਾਣ ਜੀ ਨੂੰ ਸਮੁੱਚੇ ਸਦਨ ਦੇ ਵਿੱਚ ਜਿੰਨੇ ਆਪਾਂ ਮੈਂਬਰ ਸਾਰੇ ਚੁਣ ਕੇ ਆਏ ਆ ਕਿ ਇਸ ਵਿਸ਼ੇ ਦੇ ਉੱਪਰ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮਤਤ ਹੋਈਏ ਤਾਂ ਕਿ ਪੰਜਾਬ ਦਾ ਜਿਹੜਾ ਪਾਣੀ ਲਗਾਤਾਰ ਥੱਲੇ ਜਾ ਰਿਹਾ ਉਹਨੂੰ ਬਚਾਇਆ ਜਾ ਸਕੇ ਔਰ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ ਅੱਜ ਤੋਂ 100 ਸਾਲ ਬਾਅਦ ਸਿਚੁਏਸ਼ਨ ਕੀ ਹੋਏਗੀ ਜਾਂ ਤਰ ਕਈ ਵਾਰੀ ਬਹਿਸ ਹੁੰਦੀ ਹੈ ਜਿਕੇ ਨਹੀਂ ਇਹ ਫਸਲ ਨਹੀਂ ਇਹ ਫਸਲ ਸੀ ਕਿ ਫਸਲਾਂ ਦੀ ਭੁਪਿੰਤਾ ਦੇ ਉੱਪਰ ਵਿਚਾਰ ਚਰਚਾ ਹੋ ਸਕਦੀ ਹੈ ਜੀ ਮੈਂ ਕਿਸੇ ਉਸ ਪਾਸੇ ਨਹੀਂ ਜਾਣਾ ਚਾਹੁੰਦਾ ਮੈਂ ਸਿਰਫ ਇਸ ਪਾਸੇ ਜਾਣਾ ਚਾਹੁੰਦਾ ਕਿ ਪੰਜਾਬ ਦਾ ਪਾਣੀ ਕਿਵੇਂ ਬਚਾਇਆ ਜਾ ਸਕਦਾ ਉਹ ਪਾਣੀ ਬਚਾਉਣ ਲਈ ਅਲੱਗ-ਅਲੱਗ ਪਲੇਟਫਾਰਮ ਤੇ ਕੰਮ ਕਰਨ ਦੀ ਜ਼ਰੂਰਤ ਹੈ ਸੋ ਮੈਂ ਬੇਨਤੀ ਕਰਦਾ ਸਪੀਕਰ ਸਾਹਿਬ ਕਿ ਇਸ ਵਿਸ਼ੇ ਨੂੰ ਜਿਹੜਾ ਵਿਚਾਰਿਆ ਜਾਵੇ ਔਰ ਪੰਜਾਬ ਦਾ ਪਾਣੀ ਬਚਾਉਣ ਲਈ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਪਾਣੀ ਬਚਾਉਣ ਲਈ ਸਾਨੂੰ ਕੋਈ ਨਾ ਕੋਈ ਚਾਹੇ ਕੇਂਦਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ ਇਸ ਵਿਸ਼ੇ ਤੇ ਸਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਜੀ ਬਹੁਤ ਬਹੁਤ ਧੰਨਵਾਦ ਦੇਖੋ ਬਹੁਤ ਜਲਾ ਵਿਧਾਨ ਸਭਾ ਦੇ ਵਿੱਚ ਬਰਟ ਸੈਸ਼ਨ ਚੱਲ ਰਿਹਾ ਹੈ ਉਹਦੇ ਵਿੱਚ ਸਾਡੇ ਸਕਾਰਜੋਗ ਹਲਕੇ ਦੇ ਐਮ ਐਲ ਏ ਸਰਦਾਰ ਗੁਰਦੇਵ ਸਿੰਘ ਬੇਮਾਨ ਜਿਹੜਾ ਮੁੱਦਾ ਠਾਇਆ ਪਾਣੀ ਨੂੰ ਲੈ ਕੇ ਉਹ ਬਹੁਤ ਵਧੀਆ ਗੱਲ ਹੈ ਦੇਖੋ ਜਿਵੇਂ ਪਿਛਲੇ ਸਾਲ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਜੀ ਇਹ ਸੋਇਆਂ ਦਾ ਪਾਣੀ ਦੇ ਰਹੀ ਹੈ ਟੇਲਾਂ ਦਾ ਪਾਣੀ ਆ ਰਿਹਾ ਸਾਰਾ ਅਸੀਂ ਸਾਰਿਆਂ ਨੂੰ ਨਿਮਰਤਾ ਸਹਿ ਇਹੀ ਬੇਨਤੀ ਕਰਦੇ ਆਂ ਵੀ ਵੱਧ ਤੋਂ ਵੱਧ ਨਹਿਰਾ ਸੋਇਆਂ ਦਾ ਪਾਣੀ ਲਾਓ ਜਿਹੜਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਹੈ ਉਹਦੀ ਜਿਹੜੀ ਬਚਤ ਹੋ ਸਕੇ ਕਿਉਂਕਿ ਆਪਣੀ ਧਰਤੀ ਦਿਨੋ ਦਿਨ ਬੰਜਰ ਹੋ ਰਹੀ ਹੈ ਤੋਂ ਸਾਰਿਆਂ ਨੂੰ ਇਹ ਵੀ ਸਾਡੇ ਐਮ ਐਲ ਵੀ ਜਿਹੜਾ ਥੱਲੇ ਪਾਣੀ ਜਾ ਰਿਹਾ ਉਹਦੀ ਬਚਤ ਤਾਂ ਹੋਏਗੀ ਜੇ ਆਪਾਂ ਵੱਧ ਤੋਂ ਵੱਧ ਪਾਣੀ ਦੀ ਬਚਤ ਕਰਾਂਗੇ ਜਿਵੇਂ ਕਈ ਵਾਰੀ ਬੰਨਿਆ ਰਾਤ ਵਿੱਚ ਟੂਟੀਆਂ ਡੋਕਾ ਨਜਾਇਜ਼ ਛੱਡੀਆਂ ਹੁੰਦੀਆਂ ਨੇ ਉਹਨਾਂ ਨੂੰ ਬੰਦ ਕਰਕੇ ਸਾਵਧਾਨੀ ਨਾਲ ਸਾਰੇ ਜਿੰਮੇਵਾਰੀ ਬਣਦੀ ਹੈ ਇੱਕ ਇਨਸਾਨ ਦੀ ਸੋ ਬਹੁਤ ਅਸੀਂ ਤਾਂ ਸਾਰਿਆਂ ਨੂੰ ਕਹਾਂਗੇ ਵੱਧ ਤੋਂ ਵੱਧ ਹੁਣ ਦੇਖੋ ਸੋਇਆਂ ਦਾ ਪਾਣੀ ਚੱਲਣ ਨਾਲ ਅੱਗੇ ਦੀਰਿਆਂ ਨੂੰ ਲਾਣੀਆਂ ਨੇ ਉਹਦੀ ਵਰਤੋਂ ਵੱਧ ਤੋਂ ਵੱਧ ਕਰੋ ਜਿਹੜਾ ਧਰਤੀ ਹੇਠਲਾ ਪਾਣੀ ਆਪਣਾ ਉੱਪਰ ਰਹਿ ਸਕੇ ਕਿਉਂਕਿ ਜੇ ਜਲ ਹੈ ਤਾਂ ਜੀਵਨ ਹੈ ਇਸ ਲਈ ਸਾਰਿਆਂ ਨੂੰ ਬੇਨਤੀ ਹੈ ਵੀ ਪਾਣੀ ਦੀ ਵੱਧ ਤੋਂ ਵੱਧ ਬਚਤ ਕਰੀਏ ਵੀ ਪਾਣੀ ਦਾ ਜੀਵਨ ਹੈ ਬਚਲਾਣਾ ਦੇਖੋ ਜੇ ਪਾਣੀ ਪਹਿਲਾ ਜੇ ਪਹਿਲਾ ਪਾਣੀ ਜਿਉ ਹੈ ਜਿੱਤ ਹਰਿਆ ਸਭ ਕੋਏ ਦੇਖੋ ਜੇ ਪਾਣੀ ਦੇਖੋ ਪਾਣੀ ਗਰਬਾਣੀ ਦੀ ਤਹਿ ਪਵਣ ਗੁਰੂ ਪਾਣੀ ਪਿਤਾ ਪਾਣੀ ਦਾ ਪੀਦਾ ਦਾ ਦਰਦਾ ਦਿੱਤਾ ਪਾਣੀ ਨੂੰ ਜੇਕਰ ਕੇ ਪਾਣੀ ਨੂੰ ਬਚਾਵਾਂਗੇ ਤਾਂ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਬਚ ਸਕਣਗੀਆਂ ਉਹ ਜੋ ਮੁੱਦਾ ਚੱਲ ਰਿਹਾ ਹੈ ਉਹ ਕਾਫੀ ਬੜਾ ਮੁੱਦਾ ਹੈ ਇਸ ਤੇ ਸਰਕਾਰ ਦੀ ਲੱਗਦਾ ਉਹਨਾਂ ਨੇ ਕੋਈ ਦੇਖੋ ਸਰਕਾਰ ਬਹੁਤ ਵਧੀਆ ਸਟੈਪ ਚੁੱਕ ਰਹੀ ਹੈ ਪਾਣੀ ਦੇ ਮੁੱਦੇ ਤੇ ਦੇਖੋ ਪਹਿਲਾਂ ਕਦੀ ਸੋਇਆਂ 'ਚ ਪਾਣੀ ਆਇਆ ਸੀ ਹੁਣ ਲਗਾਤਾਰ ਜਦੋਂ ਫਸਲ ਦੀ ਬਜਾਈ ਹੁੰਦੀ ਹੈ ਜਾਂ ਕਣਕ ਦੀ ਹੋਵੇ ਜਾਂ ਝੋਨੇ ਦੀ ਹੋਵੇ ਤਾਂ ਸੋਇਆਂ ਦਾ ਪਾਣੀ ਨਹਿਰਾਂ ਦਾ ਖਾਲਾਂ ਦਾ ਪਾਣੀ ਵੱਧ ਤੋਂ ਵੱਧ ਆ ਰਿਹਾ ਹੈ ਉਹਦੇ ਬਾਅਦ ਹੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਪਾਣੀ ਦਾ ਬਹੁਤ ਵਧੀਆ ਅਸਲਾ ਚਲਾਇਆ ਜੀ ਗਵਰਨਮੈਂਟ ਨੇ ਪਾਣੀ ਆਪਣਾ ਬਚਾਉਣਾ ਚਾਹੀਦਾ ਹੈ ਬਾਅਦ ਤੋਂ ਬਾਅਦ ਨਹਿਰਾਂ ਦਾ ਪਾਣੀ ਲਾਓ ਪਾਣੀ ਨੇ ਸਭ ਜਾਲੇ ਤੇ ਜੀਵਨ ਹੈ ਆਈਨਾਰ ਸਾਹਿਬ ਕੋਈ ਹਰਵਾਇ ਧਰਤੀ ਸਭ ਕੁਝ ਵਧੀਆ ਹੁੰਦਾ ਮੌਸਮ ਠੀਕ ਹੁੰਦਾ ਜੀ ਅਮੇ ਜਾਂਦੇ ਨੇ ਧੀ ਤੇ ਪਾਣੀ ਜਿਹੜਾ ਬਜਾਇਆ ਹੋਜੂ ਖਤਮ ਕਹਾਣੀ ਧਰਤੀ ਦਾ ਪਣ ਬਾਅਦ ਤੋਂ ਬਾਅਦ ਪਾਣੀ ਬਚਾਣਾ ਹੈ ਆਪਾਂ ਨੇ ਜਿਹੜਾ ਟੋਟੀਆਂ ਖੋਲੀਆਂ ਛੱਡ ਛੱਡਦੇ ਨੇ ਲੋਕ ਇਹਨਾਂ ਨੂੰ ਬੰਦ ਕਰਨੀ ਚਾਹੀਦੀ ਹੈ ਗਵਰਨਮੈਂਟ ਨੇ ਬਹੁਤ ਵਧੀਆ ਕੰਮ ਕਦਮਾਂ ਚੁੱਕੇ ਆ ਜੀ ਇਹ ਪਾਣੀ ਬਾਰੇ ਖਾਲਾ ਨਾਲਾ ਪੱਕੀਆਂ ਸਭ ਬਣਾਣ ਡੈ ਨੇ ਕਈ ਕਈ ਸਾਲਾਂ ਦੀ ਬੰਦ ਪਈਆਂ ਕੱਸੀਆਂ ਸਵੇ ਫਿਰ ਚਾਲੂ ਹੋਣ ਡੈ ਨੇ ਜੀ ਬਹੁਤ ਵਧੀਆ ਹੈ ਪਾਣੀ ਲੱਗਣ ਪਰਾ ਲੱਗ ਮੇਰੀ 65 ਸਾਲ ਦੀ ਹੋ ਗਈ ਜੀ 65 ਸਾਲ ਤੇ ਜਿਵੇਂ ਹੁਣ ਪੰਜਾਬ ਸਰਕਾਰ ਵੱਲੋਂ ਪੈਲਾ ਆਇਆ ਆ ਪਾਣੀ ਨਹਿਰਾਂ ਦਾ ਪਹਿਲਾ ਕਦੇ ਆਇਆ ਪਹਿਲਾ ਚਲਦਾਰ ਸਾਡੇ ਕੋਲ ਪਹਿਨੇ ਗਏ ਉਦੋਂ ਚਲਦਾਰ ਆਦੇ ਪਿੰਦਰਿਆਂ ਕੱਸੀਆਂ ਦਾ ਪਾਣੀ ਆ ਪਿੰਦਰੇ ਰਹੇ ਸੀ ਹੋਰਾਂ ਲਾਗ ਰੋਡ ਨਹੀਂ ਪਾਣੀ ਕੱਸੀਆਂ ਦਾ ਪੀਣਾ ਡੰਗਰ ਡੋਂ ਸਰ ਵੀ ਕੀ ਡੰਗਰ ਤੇ ਵਿਕੀ ਸੀ ਉਹਨਾਂ ਦੇ ਹੁੰਦੇ ਦਾ ਆ ਹੁਣ ਉਦੋਂ ਬਾਅਦ ਜਿਉਂ ਜਿਉਂ ਚੱਲੀਆਂ ਨੇ ਮੋਟਰਾਂ ਦੇ ਪਰ ਲੋਕਾਂ ਨੇ ਕੱਸੇ ਸੁਵੇ ਬੰਦ ਕਰ ਦਿੱਤੀਆਂ ਥੱਲੋਂ ਪਾਣੀ ਕੱਢਣ ਲੱਗ ਗਏ ਮੁਲਖਸਾਰ ਇਹ ਬੰਦ ਹੋਣਾ ਚਾਹੀਦਾ ਕੱਸੀਆਂ ਸੁਵੇ ਦਾ ਪਾਣੀ ਗਵਰਨਮੈਂਟ ਨੇ ਵਧੀਆ ਪਰਾਲਾ ਕੀਤਾ ਹੋਣਾ ਜਿਹੜੇ ਹੂਏ ਨਾਲੇ ਕੱਸੀਆ ਦੁਬਾਰਾ ਫਿਰ ਚਾਲੂ ਹੋਣ ਲੱਗੀਆਂ ਨੇ ਲਈ ਤੇ ਬਹੁਤ ਧੰਨਵਾਦ ਕਰਨੇ ਆ ਤੇ ਨਾ ਸੰਭਿਆ ਗਿਆ ਤਾਂ ਫਸਲਾਂ ਵੀ ਬਰਬਾਰ ਹੋ ਜਾਂਦੀ ਫਸਲਾਂ ਵਿੱਚ ਸਾਰਾ ਪਾਣੀ ਜੋ 10 10 ਹੋਜੂ ਖਤਮ ਕਹਾਣੀ ਜੀ ਸਾਰਾ ਕੁਝ ਹੀ ਫਿਰਦੇ ਪਾਣੀ ਨਾਲ ਹੀ ਸਭ ਕੁਝ ਹੈ ਜੀ ਸਭ ਤੋਂ ਪਹਿਲਾਂ ਪਾਣੀ ਹੋਰ ਕੰਮ ਬਾਅਦ ਸੀਤਾ ਜੀ ਬਹੁਤ ਵਧੀਆ ਇਹਨੂੰ ਬਲਾਇਦਾ ਜੋ ਗਾਨੇ ਆ ਸਰਕਾਰਾਂ ਜਿਹੜਿਆ ਲਾਈਟ ਫ੍ਰੀ ਨਾਲਾ ਕਰਨ ਮੀ ਮੋਟਰਾਂ ਦੀ ਲੋਕ ਭੱਜ ਭੱਜ ਕੱਸੀਆ ਦਾ ਪਾਣੀ ਲਾਣ ਮੀ ਜਿੱਦੋਂ ਬਿੱਲ ਆਏ ਬਿੱਲ ਆਏ ਤੇ ਬਿੱਲ ਆਏ ਤੇ ਪੈਸੇ ਪੈਣਦੇ ਆ ਤੇ ਮੁਫਤ ਦਾ ਪਾਣੀ ਲਾਣ ਹੋਣ ਪੀੜਾ ਦੱਬਦੇ ਨੇ ਪਾਣੀ ਜਲਾ ਕੇ ਮੋੜ ਦੇਣ ਦੇ ਨੇ ਘਰ ਆ ਜਾਂਦੇ ਨੇ ਕੱਸੀਆਂ ਦਾ ਵਾਰੀ ਨਾਲ ਪਾਣੀ ਲਾਣਾ ਪੈਂਦਾ ਸਰਕਾਰ ਥੋੜਾ ਜਿਹਾ ਬਿੱਲ ਲਾਏ ਨਾ ਮੋਟਰਾਂ ਦੇ ਤੇ ਬਾਕੀ ਫੇਰ ਮੇ ਕੱਸੀਆਂ ਦਾ ਪਾਣੀ ਜੇ ਮਿੰਟ ਵੀ ਮਿਲਣ ਨੂੰ ਮਿਲ ਜੇ ਤੇ ਇਹ ਬਹੁਤ ਵਧੀਆ ਘਰ ਨਸਰਾਰਾ ਜੋ ਪੁੱਤ ਜਿਹੜਾ ਕੱਸੀਆਂ ਬਣਨ ਲੱਗ ਜਿਨੇ ਸਭ ਕੁ ਅੰਮ ਸਹੀ ਹੁੰਦੇ ਨੇ ਤਾ ਹੁਣ ਵੀ ਪਾਣੀ ਪਹਿਲਾਂ ਪਿੰਦੇ ਨੇ ਅਸੀਂ ਕੱਸੀਆਂ ਦਾ ਡੰਗਰ ਚਾਰਦੇ ਰਹੇ ਅਸੀਂ ਠੀਕ ਹੈ ਕੱਸੀਆਂ ਚ ਪਾਣੀ ਡੰਗਰਾਂ ਨੂੰ ਵੀ ਉੱਥੋਂ ਪੀਣਾ ਅਸੀਂ ਵੀ ਉੱਥੋਂ ਪੀਣਾ ਮੋੜ ਕੇ ਜੋ ਬੰਦ ਕੀਤਾ ਲੋਕਾਂ ਦੇ ਮੋਟਰਾਂ ਫ੍ਰੀ ਹੋ ਗਈਆਂ ਲੋਕ ਇੱਧਰ ਨੂੰ ਆ ਕੇ ਪਾਣੀ ਗੱਸੀਆਂ ਦੇ ਬੰਦ ਹੋ ਗਏ ਪਰ ਪਾਣੀ ਤਾਂ ਚੱਲਣਾ ਹੀ ਨਾ ਜਿਹੜਾ ਲਾਇਆ ਆਪਾਂ। ਆਹਾਂ ਬਲੋਕਾਂ ਦੇ ਸਾਡੇ ਪਿੰਡ ਕੋਲ ਜਦੋਂ ਲਾਉਂਦੀ ਹੈ ਕਹਿੰਦੇ 2-2 ਘੰਟੇ ਟੁੱਟੀਆਂ ਚੱਲੀ ਜਾਂਦੀਆਂ ਪਾਣੀ ਛੜਕਾਂ ਦੇ ਫਰੀ ਜਾਂਦਾ। ਅੱਛਾ ਪੜਾਂ ਦਾ ਹਾਲ ਵੇਖੋ じゃ ਕੀ ਬਣਿਆ ਪਿਆ ਪਾਣੀ ਜਾ ਜਾ ਕੇ ਫਾਲਤੂ। ਜੇ ਨਾ ਪਾਣੀ ਜਾਏ ਆਪੀ ਨਾਲ ਪੰਗਰ ਲਾਇਟ ਆਏ। ਆਪੀ ਨਾਲ ਇੱਕ ਮਗਲਤ ਹੋਣ। ਤਾਂ ਹੀ ਗੱਸੀਆਂ ਦਾ ਲੱਗੇ ਬਦਲਾਂ ਨੂੰ। ਉਹ ਸਹੀ ਕੰਮ ਹੈ। ਨਾਲੇ ਮਿੱਠਾ ਪਾਣੀ ਨਹਿਰਾਂ ਦਾ ਪਾਣੀ ਹੈ। ਉਹ ਆਪਣੇ ਫਸਲ ਵਾਸਤੇ ਬਹੁਤ ਜ਼ਿਆਦਾ